ਪਿਛਲੇ ਦਿਨੀਂ Sri Darbar Sahib ਵਿੱਚ ਜੋ ਘਟਨਾ ਹੋਈ ਆ, ਇੱਕ ਕੁੜੀ ਅਰਚਨਾ ਮਕਾਨਾ ਵੱਲੋਂ ਜੋ ਉੱਥੇ ਯੋਗਾ ਕਰਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਉਸ ਤੋਂ ਬਾਅਦ ਦੇ ਵਿੱਚ SGPC ਵੱਲੋਂ ਉਹਦੇ ਤੇ FIR ਦਰਜ ਕਰਵਾ ਦਿੱਤੀ ਗਈ। ਇਹ ਜਿਹੜਾ ਮਸਲਾ ਨਾ, ਇਹ ਹੁਣ ਇੰਨਾ ਜ਼ਿਆਦਾ ਭੜਕ ਚੁੱਕਿਆ ਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਜੰਗ ਜਿਹੀ ਚੱਲ ਪਈ ਆ। ਹੁਣ ਬਹੁਤ ਸਾਰੇ ਜੋ ਲੋਕ ਨੇ, ਜੋ ਉਧਰਲੇ ਪਾਸਿਓਂ ਨੇ, ਜਾਣਬੁੱਝ ਕੇ ਕੀਤੇ ਜਾਂਦੇ ਕਮੈਂਟ ਨੇ, ਉਹ ਕਹਿ ਰਹੇ ਨੇ ਕਿ ਅਸੀਂ ਹੁਣ ਕਦੇ ਗੁਰਦੁਆਰੇ ਹੀ ਨਹੀਂ ਜਾਣਾ। ਮਤਲਬ ਉਹ ਖੁਦ ਨੂੰ ਹਿੰਦੂ ਕਹਿ ਰਹੇ ਨੇ, ਕਹਿ ਰਹੇ ਨੇ ਕਿ ਅਸੀਂ ਕਦੇ ਹੁਣ ਗੁਰਦੁਆਰੇ ਨਹੀਂ ਜਾਣਾ, ਦੇਖੋ ਇੱਥੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਕੁਝ ਲੋਕ ਕਮੈਂਟ ਕਰ ਰਹੇ ਨੇ ਕਿ ਗੁਰਦੁਆਰੇ ਦੇ ਵਿੱਚ ਜਾਂ ਸਪੈਸ਼ਲੀ Sri Darbar Sahib ਕੰਪਲੈਕਸ ਦੇ ਵਿੱਚ ਕਤਲ ਕੀਤਾ ਜਾ ਸਕਦਾ, ਬੰਦਿਆਂ ਨੂੰ ਮਾਰਿਆ ਜਾ ਸਕਦਾ, ਪਰ ਯੋਗਾ ਨਹੀਂ ਕੀਤਾ ਜਾ ਸਕਦਾ। ਕਈ ਕਮੈਂਟਾਂ ਵਿੱਚ ਲਿਖਿਆ ਆ ਰਿਹਾ ਕਿ ਉੱਥੇ ਨਮਾਜ਼ ਪੜ੍ਹੀ ਜਾ ਸਕਦੀ ਹੈ, ਪਰ ਉੱਥੇ ਯੋਗਾ ਨਹੀਂ ਕੀਤਾ ਜਾ ਸਕਦਾ। ਸੋ ਇਸ ਤਰੀਕੇ ਦੇ ਬਹੁਤ ਸਾਰੇ ਕਮੈਂਟ ਨੇ ਜਿਹੜੇ ਅੱਜ ਕੱਲ੍ਹ ਇਹ ਦੇਖਣ ਨੂੰ ਮਿਲ ਰਹੇ, ਪੋਸਟਾਂ ਦੇਖਣ ਨੂੰ ਮਿਲ ਰਹੀਆਂ ਨੇ ਟਵਿੱਟਰ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ, ਤੇ ਉਹਨਾਂ ਦੇ ਨਾਲ ਆਪਣੇ ਲੋਕਾਂ ਦੀ ਬਹਿਸ ਹੋ ਰਹੀ ਆ, ਸਿੱਖਾਂ ਦੀ ਬਹਿਸ ਹੋ ਰਹੀ ਆ, ਪੰਜਾਬੀਆਂ ਦੀ ਉਹਨਾਂ ਨਾਲ ਬਹਿਸ ਹੋ ਰਹੀ ਆ ਕਿ ਹਾਂਜੀ ਤੁਸੀਂ ਨਾ ਆਓ ਗੁਰਦੁਆਰੇ, ਅਸੀਂ ਵੀ ਨਹੀਂ ਜਾਣਾ ਮੰਦਰ, ਫਲਾਨਾ ਢਿਮਕਾ, ਇੱਦਾਂ ਦੋਨਾਂ ਧਿਰਾਂ ਤੋਂ। ਤਾਂ ਕਿਤੇ ਨਾ ਕਿਤੇ ਜੋ ਉਹਨਾਂ ਦਾ ਮੇਨ ਮਕਸਦ ਸੀਗਾ ਇਸ ਘਟਨਾ ਪਿੱਛੇ ਦਾ, ਉਸ ਵਿੱਚ ਤਾਂ ਉਹ ਸਫਲ ਹੋ ਰਹੇ ਨੇ, ਕਿਉਂਕਿ ਉਹ ਮੇਨ ਮਕਸਦ ਇਹੀ ਸੀ, ਇੱਕ ਹੇਟ ਵਾਰ, ਇੱਕ ਨਫ਼ਰਤੀ ਜੰਗ ਸ਼ੁਰੂ ਕਰਨੀ ਸੋਸ਼ਲ ਮੀਡੀਆ ਤੇ, ਜਿਸ ਵਿੱਚ ਉਹ ਲੋਕ ਸਫਲ ਹੋ ਗਏ ਨੇ। ਇੱਕ ਜੰਗ ਚੱਲ ਪਈ ਆ ਤੇ ਅਗਲੇ ਕਈ ਦਿਨ ਹੁਣ ਇਹ ਇਸੇ ਤਰੀਕੇ ਦੀ ਨਫ਼ਰਤ ਆ ਜਿਹੜੀ ਸੋਸ਼ਲ ਮੀਡੀਆ ਤੇ ਫੈਲਾਈ ਜਾਊਗੀ। ਇਸ ਤਰੀਕੇ ਦੀਆਂ ਜੋ ਘਟਨਾਵਾਂ ਹੁੰਦੀਆਂ ਨਾ, ਉਹ ਇਸੇ ਲਈ ਕੀਤੀਆਂ ਜਾਂਦੀਆਂ। ਬਹੁਤ ਸੌਖਾ ਅੱਜ ਕੱਲ੍ਹ ਨਫ਼ਰਤ ਫੈਲਾਉਣੀ, ਹੇਟ ਫੈਲਾਉਣਾ, ਦੋ ਧਰਮਾਂ ਨੂੰ, ਦੋ ਸਟੇਟਾਂ ਨੂੰ, ਦੋ ਸਮੁਦਾਇਆਂ ਨੂੰ ਆਪਸ ਵਿੱਚ ਲੜਾ ਦੇਣਾ ਬਹੁਤ ਸੌਖਾ ਹੈ। ਕੁਝ ਇਸ ਤਰ੍ਹਾਂ ਦੀ ਨਿੱਕੀ ਮੋਟੀ ਹਰਕਤ ਕਰਦੇ ਹੋ, ਕਿਸੇ ਵੀ ਧਰਮ ਦੇ ਧਾਰਮਿਕ ਸਥਾਨ 'ਤੇ ਜਾ ਕੇ ਉੱਥੇ ਕੁਝ ਨਿੱਕੀ ਮੋਟੀ ਹਰਕਤ ਕਰੋ, ਜ਼ਾਹਿਰ ਜਿਹੀ ਗੱਲ ਹੈ ਅੱਗੋਂ ਰਿਸਪੌਂਸ ਆਊਗਾ ਹੀ। ਸਭ ਨੂੰ ਪਤਾ ਸੀਗਾ ਕਿ ਅਗਰ ਉਹ ਇਸ ਤਰ੍ਹਾਂ ਯੋਗਾ ਉੱਥੇ ਜਾ ਕੇ ਕਰੂਗੀ ਤਾਂ ਅੱਗੋਂ ਐਕਸ਼ਨ ਲਿਆ ਜਾਊਗਾ, ਬਟ ਫਿਰ ਵੀ ਕੀ ਉਹਨੂੰ ਪਤਾ ਨਹੀਂ ਸੀ ਪਹਿਲਾਂ ਤੋਂ? ਇਹ ਸਭ ਕੁਝ ਜਾਣ ਬੁੱਝ ਕੇ ਕੀਤਾ ਜਾਂਦਾ ਤਾਂ ਕਿ ਉੱਧਰੋਂ ਐਕਸ਼ਨ ਆਵੇ, ਫਿਰ ਉਸ ਦਾ ਜਿਹੜਾ ਰਿਸਪੌਂਸ ਆ ਉਹ ਸੋਸ਼ਲ ਮੀਡੀਆ 'ਤੇ ਦੇਖਣ ਨੂੰ ਮਿਲੇ, ਇਸ ਤਰੀਕੇ ਨਾਲ ਨਫ਼ਰਤ ਵਧਾਈ ਜਾਵੇ। ਸੋ ਇਹ ਪਹਿਲਾਂ ਵੀ ਹੁੰਦਾ, ਇਹ ਹੁਣ ਵੀ ਹੋ ਰਿਹਾ। ਆਪਣੇ ਲੋਕਾਂ ਨੂੰ ਵੀ ਸਮਝਣਾ ਪੈਣਾ, ਦੂਜੀ ਧਿਰ ਵਾਲਿਆਂ ਨੂੰ ਵੀ ਸਮਝਣਾ ਪੈਣਾ ਕਿ ਸਾਰਾ ਕੁਝ ਜੋ ਕਰਵਾਇਆ ਜਾਂਦਾ ਉਹ ਤੁਹਾਨੂੰ ਆਪਸ ਵਿੱਚ ਲੜਾਉਣ ਲਈ ਕੀਤਾ ਜਾਂਦਾ, ਤੇ ਆਪਾਂ ਬਿਨਾਂ ਕੁਝ ਸੋਚੇ ਸਮਝੇ ਸੋਸ਼ਲ ਮੀਡੀਆ 'ਤੇ ਲੜ ਰਹੇ ਹਾਂ। ਇਹੀ ਚੀਜ਼ ਜੋ ਕੁਝ ਦਿਨ ਪਹਿਲਾਂ ਘਟਨਾ ਵਾਪਰੀ, Kangna Ranaut ਦੇ ਥੱਪੜ ਵਾਲੀ ਘਟਨਾ, ਉਸ ਦਿਨ ਵੀ ਮੈਂ ਆਖਿਆ ਸੀਗਾ ਕਿ ਇਹ ਇੱਕ ਪ੍ਰੀ ਪਲੈਨਡ ਇੱਕ ਚਾਲ ਹੈ, ਉਹਨਾਂ ਵੱਲੋਂ ਹੀ ਖੇਡੀ ਜਾ ਰਹੀ ਚਾਲ ਹੈ, BJP ਵੱਲੋਂ ਹੀ ਖੇਡੀ ਜਾ ਰਹੀ ਇੱਕ ਚਾਲ ਹੈ। ਐਂਡ ਉਸ ਤੋਂ ਬਾਅਦ ਦੇ ਵਿੱਚ ਜੋ ਉਸ 'ਤੇ ਪ੍ਰਤੀਕਰਮ ਆਏ ਨੇ, ਤੁਸੀਂ ਦੇਖੋ ਕਿ ਫਿਰ ਕੁਝ ਘਟਨਾਵਾਂ ਵਾਪਰੀਆਂ ਦੇਸ਼ ਦੇ ਹੋਰਨਾਂ ਹਿੱਸਿਆਂ 'ਚ, ਹਰਿਆਣੇ ਵਿੱਚ, ਹਿਮਾਚਲ ਵਿੱਚ। ਤੇ ਹੁਣ ਤੁਸੀਂ ਦੇਖੋ ਵੀ ਕਿੰਨੀ ਆਸਾਨੀ ਨਾਲ ਉਹਨਾਂ ਨੇ ਪੰਜਾਬ ਤੇ ਹਿਮਾਚਲ ਨੂੰ ਹੀ ਆਪਸ ਵਿੱਚ ਲੜਾ ਦਿੱਤਾ।
ਹੁਣ ਆਪਣੇ ਲੋਕ ਉੱਥੇ ਗਏ, ਕੁਝ ਘਟਨਾਵਾਂ ਉੱਥੇ ਵਾਪਰੀਆਂ, ਧੱਕਾ ਮੁੱਕੀ ਹੋਇਆ, ਕੁਝ ਮਾਰ ਕੁੱਟ ਹੋਈ ਕਿਸੇ ਸਿੱਖ ਨਾਲ। ਹੁਣ ਆਪਾਂ ਕਹਿ ਰਹੇ ਹਾਂ ਕਿ ਆਪਾਂ ਹਿਮਾਚਲ ਹੀ ਨਹੀਂ ਜਾਣਾ, ਜਦ ਕਿ ਦੇਖਿਆ ਜਾਵੇ ਤਾਂ ਹਿਮਾਚਲ ਪੰਜਾਬ ਦਾ ਹੀ ਹਿੱਸਾ, ਉਹ ਪੰਜਾਬ 'ਚੋਂ ਹੀ ਵੱਖ ਕਰਕੇ ਬਣਾਇਆ ਗਿਆ। ਐਂਡ ਉੱਥੇ ਹੁਣ ਜਿਵੇਂ ਕਿ ਆਹ ਘਟਨਾ ਵਾਪਰੀ ਹੈ, ਇਹ ਵੀ ਉੱਥੇ ਦੀ ਹੀ ਕੜੀ ਨੂੰ ਅੱਗੇ ਤੋਰਿਆ ਗਿਆ ਕਿ ਉਹ ਜੋ ਇੱਕ ਮਾਹੌਲ ਬਣਿਆ ਹੋਇਆ, ਨਫ਼ਰਤ ਵਾਲਾ ਜੋ ਇੱਕ ਮਾਹੌਲ ਉਹ ਬਣਿਆ ਹੋਇਆ, ਉਹਨੂੰ ਹੋਰ ਭੜਕਾਇਆ ਜਾਵੇ। ਹੁਣ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਤਾਂ ਹਿਮਾਚਲ ਵਿੱਚ ਜਾਂ ਉੱਤਰਾਖੰਡ ਜਾਂ ਕਿਤੇ ਹੋਰ ਧਾਰਮਿਕ ਸਥਾਨਾਂ ਉੱਪਰ, ਹਿੰਦੂ ਧਾਰਮਿਕ ਸਥਾਨਾਂ 'ਤੇ ਆਪਣੇ ਕਿਸੇ ਸਿੱਖ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣੀ ਆ, ਫਿਰ ਇਹ ਹੇਟ ਹੋਰ ਵਧੇਗਾ, ਫਿਰ ਇਹ ਜਿਹੜੀ ਨਫ਼ਰਤ ਹੈ ਇਹ ਹੋਰ ਵਧੇਗੀ। ਇਹ ਸਾਰਾ ਕੁਝ ਇਸ ਤਰੀਕੇ ਨਾਲ ਕੀਤਾ ਜਾਂਦਾ, ਇਹ ਇੱਕ ਪਲਾਨ ਹੁੰਦਾ। ਇਹ ਆਪਾਂ ਵੀ ਜਾਣਦੇ ਹਾਂ ਕਿ ਕੀ ਹਿੰਦੂ ਲੋਕ ਇਸ ਤਰ੍ਹਾਂ ਦੇ ਨੇ ਜਾਂ ਫਿਰ ਕੀ ਸਿੱਖ ਇਸ ਤਰ੍ਹਾਂ ਦੇ ਨੇ ਕਿ ਇੱਕ ਦੂਜੇ ਦੇ ਧਾਰਮਿਕ ਸਥਾਨ ਨੂੰ ਇਹਦਾ ਨੁਕਸਾਨ ਪਹੁੰਚਾਉਣ, ਬਟ ਇਹ ਕੁਝ ਲੋਕਾਂ ਵੱਲੋਂ ਕੀਤਾ ਜਾਂਦਾ ਤੇ ਇਹਦਾ ਫਿਰ ਅਸਰ ਆ ਉਹ ਸਾਰਿਆਂ 'ਤੇ ਹੁੰਦਾ। ਅਸਰ ਕਿਉਂ ਹੁੰਦਾ? ਕਿਉਂਕਿ ਆਪਾਂ ਸਾਰਾ ਦਿਨ ਸੋਸ਼ਲ ਮੀਡੀਆ 'ਤੇ ਬੈਠੇ ਰਹਿੰਦੇ ਹਾਂ। ਜਦੋਂ ਵੀ ਸੋਸ਼ਲ ਮੀਡੀਆ 'ਤੇ ਆਪਾਂ ਜਾਂਦੇ ਹਾਂ, ਉੱਥੇ ਆਪਾਂ ਆਓ ਜੀ ਕੋਈ ਪੋਸਟ ਦੇਖਦੇ ਹਾਂ, ਉਹਦੇ ਹੇਠਾਂ ਆਓ ਜੀ ਕਮੈਂਟ ਦੇਖਦੇ ਹਾਂ, ਉਹਨਾਂ ਵਿੱਚ ਚੱਲ ਰਹੀ ਜੰਗ ਦੇਖਦੇ ਹਾਂ, ਇਸ ਤਰ੍ਹਾਂ ਦੀ ਨਫ਼ਰਤੀ, ਅਤੇ ਆਪਾਂ ਨੂੰ ਲੱਗਦਾ ਕਿ ਹਾਂ ਇਹੀ ਅਸਲੀਅਤ ਆ, ਇਹ ਅਸਲ ਵਿੱਚ ਇਹੀ ਹੋ ਰਿਹਾ। ਪਰ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਕਰੋੜਾਂ ਦੀ ਆਬਾਦੀ ਵਿੱਚੋਂ ਸਿਰਫ ਕੁਝ ਸੌ ਇਹੋ ਜਿਹੇ ਕਮੈਂਟ ਜਾਂ ਇਹੋ ਜਿਹੀਆਂ ਪੋਸਟਾਂ ਹੁੰਦੀਆਂ ਜਿਨ੍ਹਾਂ ਉੱਪਰ ਇਸ ਤਰ੍ਹਾਂ ਦੇ ਕੁਝ ਕਮੈਂਟ ਜਾਂ ਇਹ ਜੰਗ ਚੱਲ ਰਹੀ ਹੁੰਦੀ। ਇਹ ਸਾਰੀ ਅਸਲੀਅਤ ਨਹੀਂ ਹੁੰਦੀ, ਸਾਰੇ ਲੋਕ ਨਹੀਂ ਆਪਸ ਵਿੱਚ ਲੜ ਰਹੇ, ਪਰ ਕਿਉਂਕਿ ਸਾਰੇ ਲੋਕ ਸੋਸ਼ਲ ਮੀਡੀਆ 'ਤੇ ਬੈਠੇ ਨੇ, ਉਹਨਾਂ ਨੂੰ ਲੱਗਦਾ ਕਿ ਇਹੀ ਹੋ ਰਿਹਾ। ਇਸ ਤਰੀਕੇ ਨਾਲ ਨਫ਼ਰਤ ਆ ਜਿਹੜੀ ਉਹ ਵੱਧਦੀ ਆ। ਘਰੇ ਬੈਠੇ ਬੈਠੇ ਬੰਦੇ ਨੂੰ ਵੀ ਲੱਗਦਾ ਵੀ ਬੜਾ ਮਾਹੌਲ ਖਰਾਬ ਆ ਬਈ, ਆਪਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ। ਹੁਣ ਇੱਕ ਸਟੇਟਮੈਂਟਾਂ ਆ ਰਹੀਆਂ ਨਾ ਕਿ ਹਿਮਾਚਲ ਪ੍ਰਦੇਸ਼ ਨਾ ਜਾਓ, ਹਿਮਾਚਲ ਪ੍ਰਦੇਸ਼ ਨਾ ਜਾਓ, ਉੱਧਰਲੇ ਲੋਕਾਂ ਨੂੰ ਕਿਹਾ ਜਾ ਰਿਹਾ ਪੰਜਾਬ ਨਾ ਜਾਓ, ਪੰਜਾਬ ਨਾ ਜਾਓ। ਕੱਲ੍ਹ ਨੂੰ ਹਰਿਆਣੇ ਨਾਲ ਇਸ ਤਰੀਕੇ ਦਾ ਕੋਈ ਮੁੱਦਾ ਚੱਲ ਪੈਣਾ। ਇਹ ਥੋੜ੍ਹਾ ਜਿਹਾ ਅੰਦਰੋਂ ਸਮਝਣ ਦੀ ਲੋੜ ਹੈ ਕਿ ਇਸ ਤਰ੍ਹਾਂ ਕੀ ਘਰੇ ਹੀ ਬੈਠੇ ਰਹਾਂਗੇ? ਇਹ ਜਾਣਬੁੱਝ ਕੇ ਲੜਵਾਇਆ ਜਾਂਦਾ। ਐਂਡ Kangna Ranaut ਵਾਲਾ ਥੱਪੜ ਪਲੱਸ ਜੋ ਹੁਣ ਦਰਬਾਰ ਸਾਹਿਬ ਵਾਲੀ ਇਹ ਘਟਨਾ ਵਾਪਰੀ ਆ, ਇਸ ਤੋਂ ਬਾਅਦ ਅਜੇ ਹੋਰ ਵੀ ਤੁਸੀਂ ਦੇਖਿਓ ਆਉਣ ਵਾਲੇ ਦਿਨਾਂ ਵਿੱਚ ਕੁਝ ਨਾ ਕੁਝ ਇਸ ਤਰੀਕੇ ਦਾ ਵਾਪਰੇਗਾ। ਇਸੇ ਘਟਨਾ ਨੂੰ ਲੈ ਕੇ ਅਜੇ ਤਾਂ ਜੰਗ ਸ਼ੁਰੂ ਹੋਈ ਹੈ, ਇਹ ਬਹੁਤ ਅੱਗੇ ਜਾਵੇਗੀ ਜੋ ਦਰਬਾਰ ਸਾਹਿਬ ਵਿੱਚ ਹੋਇਆ। ਐਂਡ ਕਿਤੇ ਨਾ ਕਿਤੇ ਸਵਾਲ ਵੀ SGPC ਦੇ ਵੀ ਖੜ੍ਹੇ ਹੁੰਦੇ ਆ ਕਿ ਕੀ ਨਮਾਜ਼ ਅਤੇ ਯੋਗਾ ਇਹਨਾਂ ਵਿੱਚ ਫਰਕ ਹੈ? ਕਹਿੰਦੇ ਨੇ ਕਿ ਉੱਥੇ ਨਮਾਜ਼ ਪੜ੍ਹੀ ਗਈ, ਫਿਰ ਤਾਂ ਨਮਾਜ਼ ਵੀ ਨਹੀਂ ਪੜ੍ਹਨ ਦੇਣੀ ਚਾਹੀਦੀ ਸੀ ਉੱਥੇ, ਜ਼ਾਹਿਰ ਜਿਹੀ ਗੱਲ ਹੈ। ਮੇਰੇ ਹਿਸਾਬ ਨਾਲ ਤਾਂ ਅਗਰ ਉਹ ਇੱਕ ਸਿੱਖੀ ਦਾ ਸਰਮੌਰ ਅਸਥਾਨ ਹੈ ਤਾਂ ਫਿਰ ਉੱਥੇ ਨਾ ਨਮਾਜ਼ ਪੜ੍ਹੀ ਜਾਣੀ ਚਾਹੀਦੀ ਹੈ, ਨਾ ਉੱਥੇ ਯੋਗਾ ਕੀਤਾ ਜਾਣਾ ਚਾਹੀਦਾ। ਇੱਥੋਂ ਤੱਕ ਕਿ ਉੱਥੇ ਡਾਂਸ ਵੀ ਹੋਇਆ, ਕੁਝ ਸਾਲ ਪਹਿਲਾਂ ਤੱਕ ਉੱਥੇ ਡਾਂਸ ਵੀ ਹੋਇਆ। ਉਦੋਂ ਮੈਨੂੰ ਨਹੀਂ ਪਤਾ ਕੀ ਐਕਸ਼ਨ ਇਹਨਾਂ ਨੇ ਲਿਆ ਸੀਗਾ, ਪਰ ਸਵਾਲ ਤਾਂ ਇਹੀ ਹੈ ਨਾ ਕਿ ਕੀ ਤੁਸੀਂ ਕੁਝ ਇਸ ਤਰ੍ਹਾਂ ਦਾ ਲਿਖ ਕੇ ਨਹੀਂ ਲਾ ਸਕਦੇ? ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣ ਹੀ ਕਿਉਂ ਦਿੱਤੀਆਂ ਜਾਂਦੀਆਂ? ਬਾਅਦ ਦੇ ਵਿੱਚ ਫਿਰ ਮਾਹੌਲ ਭਟਕਦਾ। ਹੁਣ ਕੱਲ੍ਹ ਨੂੰ ਕਿਸੇ ਮੰਦਿਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਲਿਖਿਆ ਮਿਲ ਜਾਏਗਾ ਜਾਂ ਕਿਸੇ ਮਸਜਿਦ ਦੇ ਬਾਹਰ ਕੁਝ ਇਸ ਤਰ੍ਹਾਂ ਦਾ ਲਿਖਿਆ ਮਿਲ ਜਾਏਗਾ, ਸਾਰਾ ਦਾ ਸਾਰਾ ਜੋ ਇੱਕ ਇਸ ਚੀਜ਼ ਦਾ ਨਿਚੋੜ ਇਹ ਨਿਕਲਦਾ ਕਿ ਤੁਹਾਨੂੰ ਆਪਸ ਵਿੱਚ ਲੜਾਇਆ ਜਾ ਰਿਹਾ। ਲੜਾਉਣ ਵਾਲੀਆਂ ਏਜੰਸੀਆਂ ਵੀ ਹੋ ਸਕਦੀਆਂ, ਲੜਾਉਣ ਵਾਲੀਆਂ ਪਾਰਟੀਆਂ ਵੀ ਹੋ ਸਕਦੀਆਂ। ਕਿਤੇ ਨਾ ਕਿਤੇ ਤਾਂ ਅਗਲੇ ਬਦਲਾ ਲੈਣਗੇ ਕਿ ਸਾਨੂੰ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਨਹੀਂ ਆਈ। ਤਾਂ ਥੋੜ੍ਹਾ ਜਿਹਾ ਦਿਮਾਗ ਲਾ ਕੇ ਸਮਝਣ, ਦੋਨੇ ਧਿਰਾਂ ਸਮਝਣ ਕਿ ਇਸ ਚੀਜ਼ ਨੂੰ ਹੈਂਡਲ ਕੀਤਾ ਜਾਵੇ ਕਾਨੂੰਨੀ ਤਰੀਕੇ ਨਾਲ, ਨਾ ਕਿ ਆਪਸ ਵਿੱਚ ਇਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਲੜ ਕੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਅਗਰ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।